ਹਾਂ।
ਉਹ ਖੰਭ ਖਾਣ ਦਾ ਬਾਈ ਕਾਰਨ ਕੀ ਆ? ਮੇਰੇ ਕੋਲੇ ਵੀ ਪ੍ਰੋਬਲਮ ਆ ਗਈ ਸੀ ਇਹ।
ਹਾਂ ਜੀ।
ਖੰਭ ਖਾਣ ਦਾ ਬਾਈ ਦੋ ਕਾਰਨ ਆ, ਕੈਲਸ਼ੀਅਮ ਦੀ ਘਾਟ ਪੈਣਾ ਤੇ ਆਇਓਡੀਨ ਦੀ ਘਾਟ ਪੈਣਾ। ਡਾਇਰੈਕਟ ਆਪਾਂ ਕਬੂਤਰ ਨੂੰ ਬਾਈ ਜੀ ਨੂਣ ਦੇ ਨਹੀਂ ਸਕਦੇ, ਕਿਉਂਕਿ ਜਿਹੜਾ ਉਹਦੇ ਅੰਦਰਲੀ ਪਰਤ ਆ ਨਾ, ਉਹ ਨਸ਼ਟ ਹੋ ਜਾਂਦੀ ਆ ਬਾਈ ਡਾਇਰੈਕਟ ਨੂਣ ਦੇਣ ਦੇ ਨਾਲ, ਠੀਕ ਹੈ ਨਾ?
ਨਹੀਂ ਦੇ ਸਕਦੇ ਜੀ। ਸਹੀ ਸਹੀ।
ਤਾਂ ਉਹ ਨੂਣ ਬਾਈ ਉਹਨੂੰ ਕਿੱਥੋਂ ਆਇਓਡੀਨ ਮਿਲਣਾ? ਆਪਾਂ ਪਿੱਲੀ ਇੱਟ ਲੈ ਲਓ, ਉਹਨੂੰ ਕੁੱਟ ਲਓ ਬਾਈ, ਕੁੱਟ ਲਓ, ਕੁੱਟ ਕੇ ਪਿੱਲੀ ਇੱਟ ਪਾਉਂਦੇ ਰਹੋ, ਕੈਲਸ਼ੀਅਮ ਆ ਬਾਈ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਚਹਿਲ ਥਰਾਜ ਵਾਲਾ। ਅੱਜ ਆਏ ਆ ਨਵੇਂ ਬਲੌਗ 'ਚ ਬਾਈ ਸਤਨਾਮ ਬੁਰਜ ਵਾਲੇ ਕੋਲੇ। ਬਾਕੀ ਬਿੰਦਰ ਪਾਉ ਚਾਨਣਾ ਕਰੀ ਬਿੰਦਰਾ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਆਪਾਂ ਆ ਬਈ ਸਤਨਾਮ ਬੁਰਜ ਲੱਦਾ ਤੇ ਕਰਦੇ ਆ ਬਾਈ ਨਾਲ ਗੱਲਬਾਤ, ਬਾਈ ਦੇ ਇੰਟਰਵਿਊ ਕਰਨਾ ਹੈ ਆਪਾਂ ਅੱਜ।
ਹਾਂ ਵੀ ਬਿੰਦਰ, ਹੋਰ ਠੀਕ ਠਾਕ ਆ ਭਰਾ?
ਦੱਸਦਾ ਬਾਈ। ਹਾਂ ਬਾਈ।
ਤੇ ਬਾਈ ਬਿੰਦਰ ਦਾ ਘਰੇ ਪਹੁੰਚਣ ਤੇ ਸਵਾਗਤ ਆ। ਤੇ ਆਪਣਾ ਭਰਾ ਵਧੀਆ ਸਿਸਟਮ ਇਹਦਾ ਬਾਈ, ਤੇ ਚਲਾਇਆ ਹੋਇਆ ਇਹਦਾ ਚੈਨਲ। ਬੈਠ ਬਿੰਦਰ ਬਾਈ।
ਬੈਠੇ ਬਈ, ਬਹਿ ਗਏ।
ਦੱਸ ਦੇ ਆਪਣੇ ਸਾਰੇ ਜਾਣਕਾਰੀ ਦੇ ਦੇ ਬੰਦਿਆਂ ਦੇ ਬਿੰਦਰ।
ਮਿੱਤਰਾਂ ਦੇ ਨਾਂ ਦੱਸ ਦੇ ਬਈ ਆਪਣੇ।
ਹਾਂ ਵੀ ਆਪਣੇ ਆ ਸਾਰੇ ਭਰਾ ਜਿਹੜੇ ਬਾਈ ਜਿੰਨੇ ਵੀ ਆਏ ਆ, ਇਹ ਬਾਈ ਹੈਪੀ ਆ ਬਾਈ ਡੱਲੂ ਵਾਲੇ ਤੋਂ, ਇਹ ਬਾਈ ਬਿੰਦਰਾ ਸੁਖਾਨੰਦ ਤੋਂ ਜੀ, ਬਾਈ ਸੁੱਖਾ ਚੌਧਰੀ ਵਾਲੇ ਤੋਂ ਜੀ, ਪੀਤਾ ਇਹ ਵੀ ਬਾਈ ਚੌਧਰੀ ਵਾਲੇ ਤੋਂ ਆ, ਇਹ ਮੁੰਡਾ ਮੰਮੂ ਆ ਜੀ, ਇਹ ਵੀ ਚੌਧਰੀ ਵਾਲੇ ਤੋਂ ਆ ਜੀ।
ਹਾਂ ਹਾਂ, ਠੀਕ ਠੀਕ ਆ ਜੀ।
ਤੇ
ਬਾਕੀ ਆ ਆਪਣੇ ਬੇਲੀ ਆ ਗਏ।
ਇਹ ਆਪਣੇ ਨਾਲ ਥਰਾਜ ਤੋਂ ਸਾਰੇ
ਹਾਂਜੀ ਹਾਂਜੀ,
ਹਾਂ ਚਲੋ
ਟੋਨੀ ਆ, ਖੁਸ਼ਾ, ਰੈਵੋ ਆ, ਨਿੱਕਾ।
ਬਾਕੀ ਰਮਨਾ ਤੇ ਜੱਸੀ ਬਾਈ ਆਉਂਦੇ ਆ ਸਾਡੇ ਪਿੰਡ ਵਾਲਾ, ਰਮਨਾ ਬਰਾੜ ਤੇ ਜੱਸੀ, ਉਹ ਬਾਈ ਆਉਂਦੇ ਆ ਬਸ।
ਠੀਕ ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਤੇ ਬਾਈ ਕੋਲ ਆਪਾਂ ਜਾਨਵਰ ਦੇਖਣਾ ਹੈ ਅੱਜ, ਕਰਦੇ ਆ ਬਾਈ ਨਾਲ ਜਾਨਵਰਾਂ ਦੀ ਗੱਲਬਾਤ, ਕਿਹੜੀਆਂ ਕਿਹੜੀਆਂ ਨਸਲਾਂ ਭਰਾ ਕੋਲੇ, ਸਾਰੀ ਗੱਲਬਾਤ ਦੱਸਦਾ ਆਪਾਂ ਨੂੰ।
ਕਿੱਥੋਂ ਕਿੱਥੋਂ ਬਾਈ ਜਿੱਤੀ ਆ, ਕਿੱਥੇ ਛੱਡੀ ਆ, ਯਾਦਗਾਰੀ ਗੱਲਾਂ ਪੁੱਛਦੇ ਆ ਬਾਈ ਤੋਂ।
ਹਾਂ
ਹਾਂ ਵੀ ਸਟਾਰਟਿੰਗ ਕਰੀਏ ਤਾਂ ਅਹ, ਕਬੂਤਰ ਆਪਣੇ ਯਾਨੀ ਕਿ ਸ਼ੁਰੂ ਤੋਂ ਰੱਖੇ ਹੋਏ ਆ, ਛੋਟੇ ਹੁੰਦਿਆਂ ਤੋਂ ਹੀ, ਤੇ ਕਾਫੀ ਬਾਜ਼ੀਆਂ ਬਾਈ ਹਰੇ ਵੀ ਤੇ ਕਾਫੀ ਬਾਜ਼ੀਆਂ ਬਾਈ ਜਿੱਤੇ ਵੀ।
ਹਾਂ ਜਿੱਤੇ ਵੀ ਹੈ।
ਹਾਂ ਬਾਈ, ਤੇ ਇਹਨਾਂ 'ਚ ਇਹ ਆ ਵੀ ਬਰੀਡ ਦੀ ਜੇ ਗੱਲ ਕਰੀਏ ਬਾਈ, ਆਪਣੇ ਕੋਲੇ ਉਸਤਾਦ ਟਹਿਲਾ ਕਿੰਗਰਾ, ਉਹਨਾਂ ਵਾਲੇ ਬਾਈ ਕਬੂਤਰ ਆ ਸਾਰੇ, ਤੇ ਕੁੱਕੜ ਵੀ ਬਾਈ ਉਹਨਾਂ ਵਾਲੇ ਹੀ ਆਪਣੇ ਕੋਲੇ।
ਹਾਂਜੀ
ਠੀਕ ਆ।
ਠੀਕ ਆ ਬਈ,
ਹਾਂਜੀ, ਉਸਤਾਦ ਟਹਿਲੇ ਕਿੰਗਰੇ ਵਾਲੇ ਸਾਰੇ ਕਬੂਤਰ ਵੀ ਉਹੀ ਆ ਤੇ ਕੁੱਕੜ ਵੀ ਉਹੀ ਆ ਬਾਈ।
ਠੀਕ ਆ ਬਈ।
ਕਿੰਨਾ ਕੁ ਟਾਈਮ ਹੋ ਗਿਆ ਆਪਣੇ ਰੱਖੇ ਨੂੰ ਜਾਨਵਰ?
ਬਾਈ ਆਪਣੇ ਤਕਰੀਬਨ ਛੋਟੇ ਹੁੰਦੇ ਤੋਂ ਹੀ ਰੱਖੇ ਹੋਏ ਆ। ਦੋ ਹਜ਼ਾਰ ਸੱਤ ਦਾ ਕਬੂਤਰ ਮੇਰੇ ਕੋਲੇ ਹਜੇ ਵੀ ਘਰੇ ਫਿਰਦਾ, ਕੰਟੀਨਿਊ ਯਾਨੀ ਕਿ ਉੱਦਾਂ ਹੀ ਚੱਲੀ ਜਾਂਦਾ।
ਠੀਕ ਠੀਕ ਆ, ਪੁਰਾਣਾ ਸ਼ੌਂਕ ਆ। ਠੀਕ
ਦੋ ਹਜ਼ਾਰ ਸੱਤ ਦਾ ਹਜੇ ਵੀ ਬੱਚੇ ਕੱਢਦਾ ਕਬੂਤਰ, ਤੇ ਕਬੂਤਰ ਵੀ ਤੁਹਾਨੂੰ ਦਿਖਾਵਾਂਗੇ ਉਹ ਲਾਲ ਚੀਨਾ।
ਠੀਕ ਆ। ਹਾਂ
ਉਹਦੇ ਜਿੰਨੇ ਬੱਚੇ ਬਾਈ ਬਾਜ਼ੀਆਂ ਛੱਡੇ ਆ, ਹੁਣ ਤੱਕ ਕੋਈ ਨਹੀਂ ਹਰਿਆ।
ਹਾਂ,
ਇੱਕ ਸੁਖਾਨੰਦ ਦੁੱਸਰ ਹਰਿਆ ਸੀਗਾ ਉਹਦਾ, ਤੇ ਨਹੀਂ ਤਾਂ ਬਾਈ ਉਹਦੇ ਯਾਨੀ ਕਿ ਬਹੁਤ ਯਾਨੀ ਕਿ ਕਬੂਤਰ ਬਾਈ ਉਹਦੇ ਜਿੱਤੇ ਆ ਕਬੂਤਰ ਕਬੂਤਰੀਆਂ ਦੋਨੇ ਕੇ।
ਠੀਕ ਆ, ਠੀਕ ਆ।
ਬੰਦਰਾ ਤੈਨੂੰ ਯਾਦ ਹੋਊ, ਆਪਾਂ ਛੱਡਿਆ ਸੀ ਨਾ ਬੱਚਾ ਦੋਨੇ ਟੂਸੇ ਗੁਲਾਬੀ ਤੇ ਹਾਂ ਟੌਰੀ ਗੁਲਾਬੀ।
ਦੋਨੇ ਕੀ।
ਇੱਕ ਦਿਨ ਪਹਿਲਾਂ ਘਰੇ ਉੱਡਿਆ ਸੀ ਬਾਈ ਉਹ, ਦੂਜੇ ਦਿਨ ਰਵਣਾ ਆ ਗਿਆ ਆ ਸ਼ਾਮ ਨੂੰ, ਯਾਨੀ ਕਿ ਉਦੋਂ ਹੀ ਰਵਣਾ ਆ ਗਿਆ, ਕਹਿੰਦਾ ਕੱਲ੍ਹ ਨੂੰ ਬਾਜੀ ਆ ਦੋਨੇ ਕੇ। ਮੈਂ ਕਿਹਾ ਰਵਣਾ ਮੇਰੇ ਤਾਂ ਸਾਰੇ ਕੱਢੇ ਵੇ ਆ ਘਰੇ ਅੱਜ, ਕਿਹੜਾ ਛੱਡ ਗਏ?
ਹਾਂ
ਕਹਿੰਦਾ ਯਾਰ ਦੇਖ ਲਾ।
ਮੈਂ ਚਲਾ ਲੈਣਾ ਤੇ ਜਿਹੜਾ ਪਹਿਲਾਂ ਬਹਿ ਗਿਆ ਉਹ ਛੱਡ ਦਿਆਂਗੇ। ਉਹ ਬੱਚਾ ਬਹਿ ਗਿਆ ਕਿ ਇਸੇ ਲਾਲ ਜੀ ਨੇ ਕਬੂਤਰ ਦਾ ਸੀ, ਚਿੱਟਾ ਬੱਚਾ ਖੱਟੀਆਂ ਅੱਖਾਂ ਦਾ, ਉਹ ਪਹਿਲਾਂ ਆ ਕੇ ਬਹਿ ਗਿਆ ਤੇ ਬਾਈ ਸਾਂਭ ਲਿਆ ਉੱਦਾਂ ਹੀ ਅਸੀਂ ਉਹ ਸਾਂਭ ਕੇ ਤੇ ਬਾਜੀ ਛੱਡਤਾ ਬਈ, ਬਾਈ ਜਿੱਤੀ ਉਹਦੇ।
ਦੋਨੇ ਕੀ?
ਹਾਂ, ਦੋਨੇ ਕੇ। ਫਿਰ ਉਹਦਾ ਉਹਦੇ ਨਾਲ ਦਾ ਬ- ਬੱਚਾ ਛੱਡਿਆ ਬਾਈ ਉਹਦੇ, ਉਹ ਬੱਚਾ ਇੱਕ ਇੱਕ ਕਲੀ ਦਾ ਹੋਇਆ ਵਾ ਹੈਗਾ। ਉਹਦੇ ਨਾਲ ਦਾ ਬੱਚਾ ਇੱਕੋ ਝੋਲੀ ਦੇ ਸੀਗੇ, ਲਾਲ ਚੀਨਾ ਸੀਗਾ, ਰਾਮਨਗਰ ਛੰਨਾ ਛੱਡਿਆ, ਉੱਥੋਂ ਬਾਈ ਜਿੱਤੇ ਬਾਈ।
ਠੀਕ ਹੈ।
ਇੱਕ ਘਨੌਰਾਂ ਤੋਂ ਬਾਈ ਸਾਡੀ ਚੱਕ ਕੇ ਲੈ ਗਿਆ ਸੀ ਕੋਈ, ਤੇ ਹੋਰ ਵੀ ਜਾਣੀ ਕਿ ਮੱਲੇ ਛੱਡੀ, ਮੱਤੇ ਛੱਡੀ, ਮੱਤੀ ਛੱਡੀ, ਕਈ ਬਾਜ਼ੀਆਂ ਯਾਨੀ ਕਿ ਯਾਰ ਬਾਈ ਛੱਡੀਆਂ, ਵਧੀਆ ਹਿੱਸੇ ਲਏ। ਚੈਨੇ ਬਾਜੀ ਛੱਡਿਆ ਉਹਨਾਂ ਦਾ ਨਾਲ ਦਾ ਲਾਲ ਡੱਬਾ, ਉਹ ਬਾਈ ਬਾਈ ਜਿੱਤਿਆ ਉੱਥੇ। ਯਾਨੀ ਕਿ ਕਾਫੀ ਕਬੂਤਰ ਆ, ਦੱਲੂ ਵਾਲੇ ਛੱਡਿਆ, ਉਹ ਵੀ ਬਾਈ ਜਿੱਤਿਆ। ਬਹੁਤ ਬਾਜ਼ੀਆਂ ਜਿੱਤੀਆਂ, ਬਹੁਤ ਹਰੀਆਂ ਬਾਈ।
ਸਹੀ ਹੈ, ਸਹੀ ਹੈ।
ਠੀਕ ਆ। ਇੱਕ ਆਪਣਾ ਖੁਰਾਕ ਦਾ ਸਤਨਾਮ ਸਿਆਲਾਂ ਦੀ।
ਖੁਰਾਕ ਤਾਂ ਬਾਈ ਬਾਈ ਹੁਣ ਤਕਰੀਬਨ ਬਾਈ ਸਾਰੇ ਬੰਦਿਆਂ ਕੋਲੇ ਕਬੂਤਰ ਚੰਗੇ ਆ, ਮਾੜਾ ਕਬੂਤਰ ਕਿਸੇ ਕੋਲੇ ਵੀ ਹੈ ਨਹੀਂਗਾ।
ਨਵੇਂ ਬੰਦਿਆਂ ਨੂੰ, ਆਪਣੇ ਨਾਲ ਨਵੇਂ ਬੰਦੇ ਬਹੁਤ ਜੁੜੇ ਹੋਏ ਨਾ। ਹਾਂ।
ਠੀਕ ਹੈ ਨਾ? ਤੇ ਜੇ ਆਪਾਂ ਬਾਈ ਖੁਰਾਕ ਦੀ ਗੱਲ ਕਰੀਏ ਨਾ, ਤਾਂ ਆਪੋ ਆਪਣੇ ਹਿਸਾਬ ਨਾਲ ਬਾਈ ਅਗਲਾ ਖੁਰਾਕ ਪਾਉਂਦਾ।
ਹੂੰ।
ਤੇ ਅਸਲ ਦਾ ਜਿਹੜੀ ਬਾਈ ਆਪਾਂ ਆਪਦੀ ਗੱਲ ਕਰੀਏ, ਜਿਹੜੀ ਅਸੀਂ ਖੁਰਾਕ ਪਾਈ ਜਾਂਦੇ ਬਾਈ ਹੁਣ ਇਸ ਵਕਤ ਅਲਸੀ, ਤਾਰਾ ਮੀਰਾ, ਸਰੋਂ ਤੇ ਕਣਕ ਬਾਈ, ਕਣਕ ਤਾਂ ਜ਼ਰੂਰੀ ਆ।
ਹਾਂ। ਠੀਕ। ਠੀਕ। ਹਾਂ।
ਤੇ ਬਾਈ ਛੋਲੇ ਆ ਅਸੀਂ ਕੁਛ ਕੁ ਜਾਣੀ ਕਿ ਦਿਨ ਹੁਣ ਬੰਦ ਰੱਖਾਂਗੇ, ਜਿੱਦਾਂ ਯਾਨੀ ਕਿ ਥੋੜੀ ਠੰਡ ਘਟ ਗਈ ਬਾਈ, ਉਹਦੇ ਛੋਲੇ ਫਿਰ ਸਟਾਰਟ ਕਰ ਦਿਆਂਗੇ। ਕਾਰਨ ਕੀ ਆ ਬਾਈ, ਛੋਲੇ ਆ ਨਾ ਜਿਹੜੇ, ਉਹ ਪਾਣੀ ਨਹੀਂ ਪੂਰਾ ਹੁੰਦਾ ਕਬੂਤਰਾਂ ਤੋਂ, ਪਾਣੀ ਘੱਟ ਪੀਂਦੇ ਆ ਠੰਡ ਦੇ ਕਾਰਨ, ਤੇ ਬਾਈ ਕਬੂਤਰ ਥੱਲੇ ਤੋਂ ਸੁੱਕਣੇ ਸਟਾਰਟ ਹੋ ਜਾਂਦੇ ਆ ਜਿਹੜੇ ਜ਼ਿਆਦਾ ਛੋਲੇ ਖਾਈ ਜਾਂਦੇ ਆ, ਕਿਉਂਕਿ ਜ਼ਿਆਦਾ ਛੋਲੇ ਪਾਉਣੇ ਵੀ ਮਾੜੇ ਆ।
ਹੂੰ।
ਇਹ ਨਹੀਂ ਕਹਿੰਦੇ ਵੀ ਛੋਲੇ ਮਾੜੇ ਆ, ਪਰ ਉਹ ਫੰਡਾ ਕੀ ਆ ਬਾਈ ਉਹਨਾਂ ਦਾ, ਕਬੂਤਰ ਦਾ ਪਾਣੀ ਨਹੀਂ ਪੂਰਾ ਹੁੰਦਾ ਬਾਈ, ਕਿਉਂਕਿ ਉਹ ਸਰੀਰ ਦੇ ਵਿੱਚੋਂ ਪਾਣੀ ਖਿੱਚਣਾ ਸਟਾਰਟ ਕਰ ਦਿੰਦੇ ਆ, ਤਾਂ ਫਿਰ ਬਾਈ ਜਾਨਵਰ ਯਾਨੀ ਕਿ ਸੁੱਕਣ ਲੱਗ ਜਾਂਦਾ, ਮਰ ਜਾਂਦਾ।
ਪਾਣੀ ਨਹੀਂ ਪੂਰਾ ਲੈਂਦੇ। ਹੂੰ। ਠੀਕ ਆ।
ਅਸਲ ਤਾਂ ਬਾਈ ਮੇਨ ਤਾਂ ਕਣਕ ਤੇ ਸਰੋਂ ਆ ਬਾਈ।
ਠੀਕ ਆ।
ਆਲ ਸੀਜ਼ਨ ਚੱਲੀ ਜਾਵੇ ਵਧੀਆ, ਕਣਕ ਸਰੋਂ ਪਾਈ ਚੱਲੋ, ਜਾਨਵਰ ਫਿੱਟ ਰਹਿੰਦਾ। ਪਿੱਲੀ ਅੱਟ ਬਾਈ ਕੁੱਟ ਕੇ ਪਾਉਂਦਾ ਰਵੇ ਬੰਦਾ, ਉਹ ਵਧੀਆ।
ਠੀਕ
ਟਾਈਮ ਸਿਰ ਡਿਵਰਮਿੰਗ ਕਰਦੇ ਰਹੋ ਬਾਈ, ਜਾਨਵਰ ਵਧੀਆ ਫਿੱਟ ਰਹਿਣਗੇ।
ਹਾਂ। ਹਾਂ।
ਅੱਗੇ ਤਾਂ ਕੀ ਹੁੰਦਾ ਸੀ ਬਾਈ, ਆਪਾਂ ਕਬੂਤਰ ਵਿਹੜਿਆਂ ਹੀ ਛੱਡ ਦਿੰਦੇ ਹੁੰਦੇ ਸੀ ਖੁੱਲੇ।
ਹਾਂ।
ਠੀਕ ਹੈ ਨਾ? ਹੁਣ ਤਾਂ ਬਾਈ ਕੋਈ ਕਬੂਤਰ ਵਿਹੜੇ ਹੀ ਛੱਡਦਾ ਹੀ ਨਹੀਂਗਾ।
ਨਹੀਂ ਛੱਡਦਾ।
ਹਾਂ।
ਵੇਖੀ ਆਪਾਂ ਨਾ, ਤੇ ਵੱਡਾ ਛੋਟਾ ਕੋਈ ਵੀ ਆ, ਹੁਣ ਆਪਾਂ ਕਹਿੰਦੇ ਯਾਰ ਖਰਾਬ ਹੋ ਜਾਊਗਾ, ਵਿਹੜੇ 'ਚ ਨਾ ਛੱਡੋ।
ਹਾਂ,
ਤੇ ਪਰ ਉਸ ਹਿਸਾਬ ਨਾਲ ਯਾਨੀ ਕਿ ਆਪਾਂ ਬਾਈ ਤਾੜੀ ਰੱਖੋ ਕਬੂਤਰ ਤੇ ਉਹਨਾਂ ਨੂੰ ਘਾਟ ਪੂਰੀ ਹੁੰਦੀ ਰਵੇ।
ਹੂੰ।
ਠੀਕ।
ਕਿਉਂਕਿ ਮੇਨ ਜਦੋਂ ਬਾਈ ਕਬੂਤਰ ਖੰਭ ਖਾਣ ਲੱਗਦੇ ਆ, ਜਿਹੜੇ ਬਰੀਡਿੰਗ 'ਚ ਲੰਮਾ ਟਾਈਮ ਚੱਲਦੇ ਆ ਨਾ ਜਾਨਵਰ, ਉਹ ਖੰਭ ਖਾਣਾ ਸਟਾਰਟ ਕਰ ਦਿੰਦੇ ਆ। ਉਹ ਖੰਭ ਖਾਣ ਦਾ ਬਾਈ ਕਾਰਨ ਕੀ ਆ? ਮੇਰੇ ਕੋਲੇ ਵੀ ਪ੍ਰੋਬਲਮ ਆ ਗਈ ਸੀ ਇਹ।
ਹਾਂ ਜੀ।
ਖੰਭ ਖਾਣ ਦਾ ਬਾਈ ਦੋ ਕਾਰਨ ਆ, ਕੈਲਸ਼ੀਅਮ ਦੀ ਘਾਟ ਪੈਣਾ ਤੇ ਆਇਓਡੀਨ ਦੀ ਘਾਟ ਪੈਣਾ। ਡਾਇਰੈਕਟ ਆਪਾਂ ਕਬੂਤਰ ਨੂੰ ਬਾਈ ਜੀ ਨੂਣ ਦੇ ਨਹੀਂ ਸਕਦੇ, ਕਿਉਂਕਿ ਜਿਹੜਾ ਉਹਦੇ ਅੰਦਰਲੀ ਪਰਤ ਆ ਨਾ, ਉਹ ਨਸ਼ਟ ਹੋ ਜਾਂਦੀ ਆ ਬਾਈ ਡਾਇਰੈਕਟ ਨੂਣ ਦੇਣ ਦੇ ਨਾਲ, ਠੀਕ ਹੈ ਨਾ?
ਨਹੀਂ ਦੇ ਸਕਦੇ ਜੀ।
ਤਾਂ ਉਹ ਨੂਣ ਬਾਈ ਉਹਨੂੰ ਕਿੱਥੋਂ ਆਇਓਡੀਨ ਮਿਲਣਾ? ਆਪਾਂ ਪਿੱਲੀ ਇੱਟ ਲੈ ਲਓ, ਉਹਨੂੰ ਕੁੱਟ ਲਓ ਬਾਈ, ਕੁੱਟ ਲਓ, ਕੁੱਟ ਕੇ ਪਿੱਲੀ ਇੱਟ ਪਾਉਂਦੇ ਰਹੋ। ਕੈਲਸ਼ੀਅਮ ਆ ਬਾਈ, ਜੇ ਤਾਂ ਚਲੋ ਕਿਸੇ ਨੇ ਬਜ਼ਾਰੂ ਲੈ ਕੇ ਪਾਉਣਾ ਤਾਂ ਬਜ਼ਾਰੂ ਲੈ ਕੇ ਪਾ ਸਕਦਾ, ਨਹੀਂ ਤਾਂ ਹਰੇਕ ਬੰਦਾ ਬਾਈ ਆਪਦੇ ਘਰ ਦਾ ਕੈਲਸ਼ੀਅਮ ਤਿਆਰ ਕਰ ਸਕਦਾ।
ਸਹੀ ਹੈ ਬਾਈ।
ਇੱਕ ਵੀਹ ਲੀਟਰ ਦਾ ਬਾਈ can ਲੈ ਲਓ, ਵੀਹ ਲੀਟਰ ਦੇ can ਦੇ ਵਿੱਚ ਦਸ ਕਿੱਲੋ ਕਲੀ ਪਾ ਲਾ, ਸਿਰੇ ਤੱਕ ਭਰ ਲਾ ਬਾਈ ਉਹਨੂੰ ਪਾਣੀ ਨਾਲ, ਠੀਕ ਹੈ ਨਾ।
ਹਾਂ।
ਉਹਦੇ ਵਿੱਚੋਂ ਨਿੱਤਰਿਆ ਵਾ ਕੱਪ ਮੰਨ ਲਾ, ਇੱਕ ਕੱਪ ਕੱਢ ਲਾ ਪਾਣੀ ਦਾ, ਇੱਕ ਕੱਪ ਉਹਦੇ 'ਚ ਹੋਰ ਮਿਕਸ ਕਰ ਦੇਣਾ। ਜਿੰਨੇ ਮੰਨ ਲਾ ਤੇਰੇ ਕੁੱਜੇ ਆ ਉਸ ਹਿਸਾਬ ਨਾਲ ਪਾਣੀ 'ਚ ਬਾਈ ਪਾਉਂਦਾ ਰਿਹਾ ਉਹਨਾਂ ਨੂੰ, ਨਿੱਤਰਿਆ ਵਾ ਪਾਣੀ ਪਾਉਣਾ। ਜਿੰਨੇ ਵੀ ਬਾਈ ਕੈਲਸ਼ੀਅਮ ਆਉਂਦੇ ਆ ਨਾ, ਸਾਰਿਆਂ ਦੇ ਵਿੱਚ ਕਲੀ ਤੋਂ ਤਿਆਰ ਕੀਤੇ ਹੁੰਦੇ ਆ। ਕਲੀ 'ਚ ਬਹੁਤ ਮਾਤਰਾ ਦੇ ਵਿੱਚ ਬਾਈ ਇਹ ਕੈਲਸ਼ੀਅਮ ਹੁੰਦਾ। ਮੰਨ ਲਾ ਤੂੰ ਤਿੰਨ ਮਹੀਨੇ ਚਲਾ ਲਾ ਭਾਵੇਂ, ਉਹਨੂੰ ਕੋਈ ਚੱਕਰ ਨਹੀਂ। ਆਮ ਆਪਾਂ ਪਸ਼ੂਆਂ ਦੀਆਂ ਖੇਲਾਂ ਜਿਵੇਂ ਉਹਨਾਂ 'ਚ ਕਲੀ ਨਹੀਂ ਫੇਰ ਦਿੰਦੇ, ਬਸ ਉਹੀ ਸਿਸਟਮ ਆ ਬਾਈ ਕੈਲਸ਼ੀਅਮ ਦਾ।
ਸਹੀ ਹੈ।
ਠੀਕ ਆ ਬਾਈ, ਬਹੁਤ ਵਧੀਆ ਜਾਣਕਾਰੀ ਦਿੱਤੀ ਬਾਈ। ਕਬੂਤਰ ਬਾਈ ਦੇ ਨਾਲ ਨਾਲ ਡਾਕਟਰ ਵੀ ਆ, ਤਾਂ ਬਾਈ ਨੂੰ ਜਾਣਕਾਰੀ ਆ ਪੂਰੀ ਰੱਖਦਾ ਬਾਈ, ਬਹੁਤ ਕੰਮ ਦੀ ਗੱਲ।
ਤੇ ਸਮਾਂ ਵੀ ਬਹੁਤ ਹੋ ਗਿਆ ਬਾਈ, ਬਾਈ ਦੇ ਕਬੂਤਰ ਰੱਖਿਆ ਨੂੰ।
ਹਾਂ, ਬਾਕੀ ਸਮਾਂ ਬਹੁਤ ਹੋ ਗਿਆ ਬਾਈ ਨੂੰ ਰੱਖਿਆ ਨੂੰ।
ਨੌਲੇਜ ਤਾਂ ਬਾਈ ਹੋਰ ਚਲੋ ਸਾਰੇ ਭਰਾ ਸਿਆਣੇ ਹੀ ਆ,
ਹੂੰ।
ਹਾਂ ਹਾਂ, ਜਿਹੜੇ ਨਵੇਂ ਬੰਦਿਆਂ ਲਈ, ਆਪਣੇ ਨਵੇਂ ਬੰਦੇ।
ਸਭ ਨੂੰ ਆਪੋ ਆਪਣੇ ਪਤਾ ਹੈਗਾ। ਨਵੇਂ ਬੰਦਿਆਂ ਨੂੰ ਬਾਈ ਇਹੀ ਆ ਵੀ ਮਿਲ ਜੁਲ ਕੇ ਰਿਹਾ ਕਰੋ ਬਾਈ, ਕਿਸੇ ਦੀ ਕੋਈ ਕਿੰਤੂ ਪਰੰਤੂ ਨਾ ਬਾਈ ਮੇਰੇ ਕਰਿਆ ਕਰੋ ਹਨਾ,
ਹੂੰ। ਹਾਂ।
ਹਾਂ ਹਾਂ,
ਕਿਸੇ ਨਾਲ ਲੜੋ ਨਾ, ਪਿਆਰ ਮੁਹੱਬਤ ਵਧਾਓ ਬਾਈ, ਉਨਾ ਵਧੀਆ ਰਹੋਗੇ। ਕਿਉਂਕਿ ਜੇ ਚਾਰ ਭਰਾ ਆਪਣੇ ਨਾਲ ਜੁੜੇ ਵੇ ਆ ਨਾ ਬਿੰਦਰ,
ਸਹੀ ਹੈ। ਹਾਂ ਹਾਂ ਹਾਂ,
ਹੂੰ।
ਤਾਂ ਫੇਰ ਹੀ ਆ। ਹੁਣ ਜੇ ਤੂੰ ਮੇਰੇ ਨਾਲ ਜੁੜਿਆ ਵਾ ਬਾਈ, ਤਾਂ ਹੀ ਇੰਟਰਵਿਊ ਕਰਨ ਆਇਆ ਬਾਈ।
ਹੂੰ।
ਹਾਂ ਹਾਂ ਬਾਈ,
ਕੋਈ ਆਪਾਂ ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਇੰਟਰਵਿਊ ਦੇ ਕੋਈ ਐਡਾ ਆਪਣਾ ਸਿਸਟਮ ਹੈਗਾ, ਪਰ ਫਿਰ ਵੀ ਜਾਣੀ ਕਿ ਆਪਾਂ ਬਾਈ ਜਿੰਨੇ ਜੋਗੇ ਹੈਗੇ ਆ
ਹਾਂ, ਨਹੀਂ ਨਹੀਂ, ਮੋਹ ਪਿਆਰ ਆਪਾਂ। ਹੂੰ।
ਬਹੁਤ ਪੁਰਾਣੀ ਲਿਆਇਆ ਬਾਈ ਆਪਣੀ।
ਆਪਾਂ ਹਾਂ ਖੁੱਲ੍ਹ ਕੇ ਅਗਲੇ ਨੂੰ ਦੱਸੀਦਾ ਯਾਰ ਬਾਈ ਗੇਮ ਬਾਰੇ ਆ ਜਾਂ ਕੁਛ ਕੁਛ ਵੀ ਆ ਯਾਰ, ਆਪਾਂ ਕਦੇ ਕਿਸੇ ਨੂੰ ਜਵਾਬ ਨਹੀਂ ਦਿੱਤਾ, ਨਾ ਕਬੂਤਰਾਂ ਨੂੰ ਕਦੇ ਜਵਾਬ ਦਿੱਤਾ।
ਹੂੰ।
ਹਾਂ,
ਤੇ ਬਹੁਤ ਬੰਦੇ ਆਪਣੇ ਤੋਂ ਕਬੂਤਰ ਲੈ ਕੇ ਗਏ ਆ,
ਸਹੀ ਹੈ ਬਾਈ।
ਬਹੁਤ ਬੰਦੇ ਨੇ ਬਈ ਬਾਜ਼ੀਆਂ ਜਿੱਤੀਆਂ ਲਿਜਾ ਲਿਜਾ ਕੇ ਕਬੂਤਰ ਆਪਣੇ ਤੋਂ।
ਹਾਂ
ਅੱਜ ਕੁਛ ਆਖੀ ਜਾਵੇ ਕੋਈ
ਹਾਂ,
ਠੀਕ ਹੈ।
ਵਿੱਚ ਬਈ ਚੰਗਾ ਵੀ ਕਹੀ ਕਹੀ ਜਾਂਦੇ ਆ ਬੰਦੇ, ਮਾੜਾ ਵੀ ਕਹੀ ਜਾਂਦੇ, ਸਰ ਸਾਰੇ ਤਰ੍ਹਾਂ ਦੇ ਹੀ ਆ।
ਨਾ ਰਹਿ ਕੇ ਜਿਹੜਾ ਟੁੱਟ ਗਿਆ ਬੰਦਾ ਮਾੜਾ ਹੀ ਕਹਿੰਦਾ ਯਾਰ।
ਬਸ ਉਹ ਬੰਦਾ ਮਾੜਾ ਕਹਿਣ ਲੱਗ ਜਾਂਦਾ, ਠੀਕ ਹੈ ਨਾ।
ਹਾਂ,
ਹੂੰ।
ਜਿਹੜਾ ਬੰਦੇ ਦਾ ਬਈ ਕੋਈ ਜਿੰਨਾ ਟਾਈਮ ਮੂੰਹ ਚ ਉਂਗਲ ਆ ਉਹਨਾਂ ਟਾਈਮ ਹੀ ਆ।
ਸਹੀ ਹੈ ਬਾਈ।
ਉਹਨਾਂ ਟਾਈਮ ਹੀ ਆ, ਸਹੀ ਗੱਲ ਆ। ਆ ਗਏ ਬੰਦੇ ਆਪਣੇ।
ਬਾਅਦ ਚ ਬੰਦੇ ਦੀਆਂ ਗਲਤੀਆਂ ਕੱਢਣ ਲੱਗ ਜਾਂਦੇ ਐ ਸੀ ਜਿਉਂ ਸੀ ਨਾ,
ਹਾਂ, ਬਾਅਦ ਚ ਬੰਦੇ ਪਾਉਂਦੇ ਹਾਂ।
ਹਾਂ।
ਹਨਾ।
ਹਾਂ।
ਬੰਦਾ ਸਹੀ ਹੋਵੇ ਤਾਂ ਵੀ ਗਲਤ ਕਾਰਨ ਸਾਬਤ ਕਰ ਦਿੰਦੇ।
ਹੂੰ।
ਬਾਕੀ ਰਹੀ ਗੱਲ ਬਈ ਨਸਲਾਂ ਦੀ, ਹੁਣ ਤਾਂ ਆਲ ਆਲ ਵਰਲਡ ਕੋਲੇ ਬਈ ਚੰਗੇ ਕਬੂਤਰ ਆ।
ਨਸਲਾਂ ਕਿਹੜੀਆਂ ਕਿਹੜੀਆਂ ਆਪਣੇ ਕੋਲੇ ਨਸਲ?
ਹੁਣ ਤਾਂ ਜਵਾਕਾਂ ਦੇ ਖੁੱਡੇ ਚੈੱਕ ਕਰ ਲਾ ਬਾਈ, ਪੂਰੇ ਆਲਾ ਤੋਂ ਆਲਾ ਚੰਗੇ ਤੋਂ ਟੌਪ ਦਾ ਕਬੂਤਰ ਮਿਲੂਗਾ ਬਾਈ, ਠੀਕ ਹੈ ਨਾ।
ਹਾਂ। ਹਾਂ। ਠੀਕ।
ਹਾਂ, ਹੁਣ ਸਾਡੇ ਕੋਲੇ ਨਸਲਾਂ ਦੀ ਆਪਣੇ ਆਪ ਦੀ ਗੱਲ ਕਰੀਏ ਬਾਈ, ਆਪਣੇ ਕੋਲੇ ਉਸਤਾਦ ਟਹਿਲਾ ਕਿੰਗਰਾ ਸਾਡੇ ਮਾਮਾ ਜੀ, ਤੇ ਉਹਨਾਂ ਤੋਂ ਕਬੂਤਰ ਆਏ ਵੇ ਆ ਜਿੰਨੇ ਹੈਗੇ ਆ।
ਹਾਂ। ਹੂੰ।
ਤੇ ਉਹ ਕਬੂਤਰ ਬਾਈ ਮੇਰੇ ਘਰੇ ਆ ਤੇ ਰਮਨੇ ਦੇ ਘਰੇ ਆ ਜਿਹੜੇ ਕਬੂਤਰ ਬਾਈ, ਉਹ ਕਬੂਤਰ ਹੈਗੇ ਆ ਆਪਣੇ ਬਾਈ ਗਰਬਾਜ ਤੋਂ ਦੁੱਲੇ ਵਾਲੇ ਤੋਂ ਆਏ ਵੇ,
ਹੂੰ। ਠੀਕ ਆ।
ਗਰਬਾਜ ਦੁੱਲੇ ਵਾਲੇ ਤੋਂ ਆਏ ਵੇ ਆ। ਉਹ ਕਬੂਤਰ ਬਾਈ ਮੋਹਨ ਸਿੰਘ ਵਾਲੇ ਆ, ਕੁਛ ਕੁਛ ਵੀ ਕਬੂਤਰ ਹੈਗੇ ਆ ਸਾਧ ਵਾਲੇ।
ਠੀਕ ਆ।
ਤੇ ਕਿਉਂਕਿ ਗਰਬਾਜ ਦੁੱਲੇ ਵਾਲਾ ਬਾਈ ਜਿਹੜਾ ਉਹ ਇਹਦਾ ਦਰਸ਼ੀ ਦਾ ਚੇਲਾ ਬਾਈ ਭਾਈ ਰੁੱਤੇ ਵਾਲੇ ਦਾ,
ਚੁੱਪ ਕਰੀ ਚੁੱਪ ਕਰੀ।
ਹੂੰ।
ਤੇ ਉਦੋਂ ਬਾਈ ਜੀ ਕਬੂਤਰ ਆਏ ਵੇ ਆ।
ਠੀਕ।
ਜਿਹੜੇ ਆਪਣੇ ਕੋਲੇ ਕਬੂਤਰ ਆ ਬਾਈ, ਉਹ ਕੁਛ ਬਾਈ ਉਸਤਾਦ ਟਹਿਲੇ ਕਿੰਗਰੇ ਦੇ ਘਰੋਂ ਆਇਆ, ਕੁਛ ਬਾਈ ਬਿੰਦਰੇ ਦੇ ਘਰੋਂ ਆਏ ਵੇ ਆ ਬਾਈ।
ਹੂੰ। ਠੀਕ ਆ, ਠੀਕ ਆ।
ਹਾਂ, ਸੁਖਾਨੰਦੋ ਬਾਈ ਬਿੰਦਰੇ ਦੇ ਘਰੋਂ ਆਏ ਵੇ ਆ ਜਾਂ ਕਬੂਤਰ ਹੈਪੀ ਦੇ ਘਰੋਂ ਆਏ ਵੇ ਆ।
ਠੀਕ ਆ ਬਈ। ਹੂੰ। ਠੀਕ।
ਸਾਡਾ ਆਪਸ ਵਿੱਚ ਜਾਣੀ ਕਿ ਯਾਰ ਲੈਣ ਦੇਣ ਚੱਲਦਾ।
ਹਾਂ ਹਾਂ, ਚੱਲੀ ਜਾਂਦਾ।
ਹੁਣ ਜਿਹੜਾ ਸਾਡਾ ਮਲੂਕੇ ਤੋਂ ਬਾਈ ਜਿੱਤਿਆ ਬੱਚਾ ਉਹਦੇ, ਉਹਦਾ ਦਾਦਾ ਮੇਰੇ ਘਰੇ ਬੈਠਾ, ਉਹ ਬਾਈ ਹੈਪੀ ਦੇ ਘਰੋਂ ਕਬੂਤਰ ਆਇਆ ਵਾ ਦੱਲੂ ਵਾਲਿਆਂ, ਠੀਕ ਹੈ ਨਾ।
ਹਾਂ। ਠੀਕ। ਠੀਕ ਆ।
ਤੇ ਜਾਣੀ ਕਿ ਜਿਹੜੇ ਸਾਡੇ ਹੋਰ ਵੀ ਕਬੂਤਰ ਆ, ਜਾਣੀ ਕਿ ਸਾਡਾ ਆਪਸੀ ਲੈਣ ਦੇਣ ਹੈਗਾ, ਬਾਹਲੇ ਬੰਦਿਆਂ ਨਾਲ ਹੈ ਨਹੀਂ ਰਿਲੇਸ਼ਨ ਆਪਣੇ ਕਬੂਤਰਾਂ ਦੇ ਲੈਣ ਦੇਣ 'ਚ, ਕਿਉਂਕਿ ਬਈ ਬੜੇ ਬੰਦਿਆਂ ਨੇ ਸਾਨੂੰ ਉੱਲੂ ਬਣਾਇਆ ਕਹਿ ਲਾ ਜਾਂ ਫੁੱਦੂ ਲਾਇਆ ਕਹਿ ਲਾ ਸਾਡਾ, ਠੀਕ ਹੈ ਨਾ।
ਠੀਕ ਆ। ਹੂੰ। ਹੂੰ। ਹੂੰ।
ਸਿਸਟਮ ਕੀ ਆ ਬਾਈ, ਕਬੂਤਰ ਲੈ ਗਏ ਅੱਜ ਕੁਛ ਹੋਰ ਆ, ਕੱਲ੍ਹ ਨੂੰ ਕੁਛ ਹੋਰ ਆ, ਠੀਕ ਹੈ ਨਾ।
ਹੂੰ।
ਜਦੋਂ ਬਾਈ ਚੀਜ਼ ਲੈਣੀ ਹੁੰਦੀ ਆ ਉਹ ਤਾਂ ਬਾਈ ਕੁਛ ਹੋਰ ਆ ਬੰਦਰਾ,
ਹੂੰ। ਹੂੰ।
ਹੂੰ, ਸਹੀ ਹੈ, ਸਹੀ ਹੈ।
ਜਦੋਂ ਬਾਈ ਚੀਜ਼ ਮੋੜਨੀ ਪੈਂਦੀ ਆ ਉਦੋਂ ਕਹਿਣਗੇ ਯਾਰ ਬਈ ਇਹਨੇ ਕਬੂਤਰ ਮੰਗ ਲਏ
ਉਦੋਂ ਜਾਂ ਤਾਂ ਕਹਿਣਗੇ ਬਿੱਲੀ ਖਾ ਗਈ, ਜਾਂ ਕਹਿਣਗੇ ਮਰ ਗਿਆ।
ਬਾਈ, ਕਹਿਣਗੇ ਲੈ ਦੱਸ ਕਬੂਤਰ ਮੰਗ ਲਏ ਬਾਈ, ਆਪਦੀ ਚੀਜ਼ ਆ ਯਾਰ, ਮੰਗੂਗਾ ਹੀ ਅਗਲਾ,
ਹਾਂ ਹਾਂ, ਮੰਗੂਗਾ ਬਈ।
ਹੂੰ।
ਸਹੀ ਆ ਨਾ।
ਲਿਆਣਾ ਸੌਖਾ, ਦੇਣਾ ਔਖਾ ਬਈ।
ਹਾਂ, ਬਸ ਸਿਸਟਮ ਇਹ ਆ ਬਾਈ।
ਬਿੰਦਰੇ ਦੇ ਵੀ ਕਬੂਤਰ ਬਹੁਤ ਚੰਗੇ ਵੀ, ਬਹੁਤ ਬਾਜ਼ੀਆਂ ਜਿੱਤਿਆ ਬਈ ਵੀ।
ਹੂੰ।
ਬਿੰਦਰੇ ਦੇ ਘਰੇ ਬਾਈ ਆਲਾ ਤੋਂ ਆਲਾ ਟੌਪ ਦੇ ਕਬੂਤਰ ਬੈਠੇ ਆ ਬਾਈ।
ਹਾਂ
ਬਾਈ ਐਂ ਬਸ ਬਾਈ ਕੰਤੇ ਨਾਲ ਜੁੜਿਆ ਵਾ, ਕੰਤੇ ਖਿੜਕੀਆਂ ਵਾਲੇ ਨਾ।
ਹਾਂ, ਖਿੜਕਾਂ ਵਾਲੇ ਨਾਲ।
ਹਾਂ, ਕੰਤੇ ਕੰਤੇ ਬਾਈ ਨੂੰ ਉਸਤਾਦ ਮੰਨਦਾ ਬਾਈ, ਤੇ ਉਹਨਾਂ ਤੋਂ ਹੀ ਸਾਰੀ ਗੇਮ ਵਗੈਰਾ ਸਿੱਖਿਆ। ਬਾਕੀ ਕਰ ਲਓ ਬਾਈ ਨਾਲ ਗੱਲ।
ਬਾਕੀ ਕਰ ਲਾ ਗੱਲ ਮੜੀ ਬਾਈ ਨਾਲ ਵੀ।
ਹੂੰ।
ਹਾਂ ਬਈ।
ਓਏ ਬਿੰਦਰਾ, ਮਾੜਾ ਨੇੜੇ ਹੋ ਜਾ। ਹਾਂ ਬਾਈ ਨਾ।
ਹਾਂਜੀ, ਆ ਹੈਪੀ ਆ ਬਾਈ ਦੱਲੂ ਵਾਲੇ ਤੋਂ ਤੇ ਬਾਈ ਸੁਖਾਨੰਦ ਤੋਂ ਬਿੰਦਰਾ, ਤੇ ਆਪਾਂ ਪੁੱਛਦੇ ਆ ਬਾਈ ਕੋਲੇ ਕਿਹੜੀਆਂ ਕਿਹੜੀਆਂ ਨਸਲਾਂ।
ਹਾਂ। ਹਾਂ।
ਹਾਂਜੀ ਬਾਈ।
ਹਾਂਜੀ ਬਾਈ, ਆਪਣੇ ਕੋਲੇ ਵੀਰੇ ਖਿੜਕੀਆਂ ਵਾਲੋਂ ਆਏ ਵੇ ਕਬੂਤਰ, ਕੁੱਲ ਨਸਲ ਆਪਣੇ ਕੋਲੇ।
ਕਾਂਤੇ ਬਾਈ ਕੋਲੋਂ।
ਕਾਂਤੇ ਬਾਈ ਕੋਲ, ਕੁਲਵਿੰਦਰ ਕੋਲੋਂ, ਕਾਂਤੇ ਕੋਲ।
ਠੀਕ ਆ ਬਾਈ।
ਠੀਕ ਆ ਬਾਈ।
ਬਾਕੀ ਸਾਰੇ ਹੀ ਜਿੰਨੇ ਉਹਨਾਂ ਕੋਲੇ ਕਬੂਤਰ ਬੈਠੇ ਉਹੀ ਆਪਣੇ ਕੋਲੇ ਬੈਠੇ।
ਬਾਜ਼ੀਆਂ ਵੀ ਬਹੁਤ ਜਿੱਤਿਆ ਨਾ ਬਈ ਤੂੰ ਪਿਛਲੇ।
ਉਹਦਾ ਰੱਬ ਦੀ ਕਿਰਪਾ ਯਾਰ, ਆਪਾਂ ਤਾਂ ਕੌਣ ਆ ਜਿੱਤਣ ਵਾਲੇ ਆ।
ਹਾਂ ਹਾਂ।
ਹਾਂ,
ਰੱਬ ਮਿਹਰ ਕਰੂ, ਆਈ ਜਾਣਗੇ ਇਸੇ।
ਸਹੀ ਹੈ, ਸਹੀ।
ਹਰੇ ਵੀ ਆ, ਜਿੱਤੇ ਵੀ ਆ, ਆਪਾਂ ਵਡਿਆਈ ਕਰੀ ਜਾਈਏ, ਜਿੱਤੇ ਹੀ ਆ ਆਪਾਂ।
ਹਾਂ।
ਨਹੀਂ ਨਹੀਂ, ਹਰੇ।
ਹਰੇ ਵੀ ਬਹੁਤ ਆ, ਜਿੱਤੇ ਵੀ ਆ।
ਇੱਕ ਮਾਲ ਢਹਿਣਾ ਤਾਂ ਹੁੰਦਾ ਹੀ ਆ ਮਾਲ ਨੇ ਜਿੱਥੇ ਦਾ।
ਸਹੀ ਗੱਲ ਆ।